ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਅੱਜ ਆਪਾਂ ਇਸ ਲੈਕਚਰ ਦੇ ਵਿੱਚ ਗੱਲ ਕਰਾਂਗੇ ਐਂਗਲੋ-ਸਿੱਖ ਸਬੰਧ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ। ਐਂਗਲੋ ਮੀਨਜ਼ ਅੰਗਰੇਜ਼, ਅੰਗਰੇਜ਼ਾਂ ਦੇ ਸਿੱਖਾਂ ਨਾਲ ਸੰਬੰਧ ਅਠਾਰਾਂ ਸੌ ਈਸਵੀ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ, ਯਾਨੀ ਕਿ ਅਠਾਰਾਂ ਸੌ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੱਕ ਦੇ ਜਿਹੜੇ ਸੰਬੰਧ ਸੀ। ਇਹਦੇ ਤੁਹਾਨੂੰ ਪਹਿਲਾਂ ਹੀ ਗੱਲ ਦੱਸ ਦਈਏ ਵੀ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਦਾ ਜਿਹੜਾ ਸਮਾਂ ਸੀ, ਅੰਗਰੇਜ਼ਾਂ ਅਤੇ ਸਿੱਖਾਂ ਦੇ ਜਿਹੜੇ ਸੰਬੰਧ ਸੀ ਉਹ ਸਦਾ ਇੱਕੋ ਜਿਹੇ ਨਹੀਂ ਰਹੇ ਗੇ। ਕਈ ਵਾਰ ਇਹ ਸੰਬੰਧ ਦੋਸਤੀਪੂਰਨ ਹੋ ਗਏ ਸੀ ਅਤੇ ਕਈ ਵਾਰ ਤਣਾਅਪੂਰਨ ਹੋ ਗਏ ਸੀ, ਸਥਿਤੀ ਲੜਾਈ ਤੱਕ ਪਹੁੰਚ ਗਈ ਸੀ, ਠੀਕ ਹੈ। ਬਟ ਲੜਨਾ ਦੋਨੋਂ ਹੀ ਤਾਕਤਾਂ ਨਹੀਂ ਚਾਹੁੰਦੀਆਂ ਸੀ, ਠੀਕ ਹੈ, ਦੋਨੋਂ ਹੀ ਇੱਕ ਦੂਜੇ ਦੇ ਮਿੱਤਰ ਬਣ ਕੇ ਰਹਿਣਾ ਚਾਹੁੰਦੇ ਸੀ, ਬਟ ਫਿਰ ਵੀ ਜਿਹੜੇ ਹਾਲਾਤ ਸੀ ਕਈ ਵਾਰ ਤਣਾਅਪੂਰਨ ਬਣ ਜਾਂਦੇ ਸੀ। ਤਾਂ ਵੇਖੋ, ਅਠ ਪੜ੍ਹਦੇ ਆਪਾਂ, ਅਠਾਰਾਂ ਸੌ ਤੋਂ ਅਠਾਰਾਂ ਸੌ ਉਨਤਾਲੀ ਤੱਕ ਜਿਹੜਾ ਸਮਾਂ ਸੀ ਪੰਜਾਬ ਅਤੇ ਭਾਰਤ ਦੇ ਇਤਿਹਾਸ ਦਾ ਵਿਲੱਖਣ ਸਮਾਂ ਰਿਹਾ ਸੀ, ਠੀਕ ਹੈ। ਪਰ ਇਸ ਸਮੇਂ ਇੱਕ ਤਾਕਤ ਸੀ ਜਿਹੜੀ ਅੰਗਰੇਜ਼, ਜਿਨ੍ਹਾਂ ਨੂੰ ਕਿ ਅਜਿੱਤ ਸਮਝਿਆ ਜਾਂਦਾ ਸੀ, ਅਤੇ ਉਹਨਾਂ ਦਾ ਕਿੰਨਾ ਨਾਲ ਸੰਪਰਕ ਹੋਇਆ, ਕਿੰਨਾ ਨਾਲ ਵਾਹ ਪਿਆ? ਸਿੱਖਾਂ ਦੇ ਨਾਲ, ਠੀਕ ਹੈ। ਇਸ ਤੋਂ ਬਾਅਦ ਅੰਗਰੇਜ਼ਾਂ ਅਤੇ ਸਿੱਖਾਂ ਦੇ ਜਿਹੜੇ ਸੰਬੰਧ ਸੀ ਉਹਨਾਂ ਦੇ ਵਿੱਚ ਕਾਫੀ ਜਿਹੜਾ ਉਤਰਾਅ ਚੜ੍ਹਾਅ ਸੀ ਉਹ ਆਉਂਦਾ ਰਿਹਾ, ਠੀਕ ਹੈ। ਅਤੇ ਇਸ ਤੋਂ ਬਾਅਦ ਇਹ ਜਿਹੜਾ ਸਮਾਂ ਸੀ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਦਾ ਜੋ ਸਮਾਂ ਸੀ, ਇਸ ਨੂੰ ਅੱਗੇ ਦੋ ਪੜਾਵਾਂ ਦੇ ਵਿੱਚ ਵੰਡਿਆ ਜਾਂਦਾ ਹੈਗਾ, ਠੀਕ ਹੈ ਜੀ। ਆਓ ਆਪਾਂ ਪਹਿਲੇ ਪੜਾਅ ਦੀ ਗੱਲ ਕਰੀਏ। ਪਹਿਲਾ ਪੜਾਅ ਸੀ ਅਠਾਰਾਂ ਸੌ ਈਸਵੀ ਤੋਂ ਲੈ ਕੇ ਅਠਾਰਾਂ ਸੌ ਨੌ ਈਸਵੀ। ਇਸ ਸਮੇਂ ਦੇ ਦੌਰਾਨ ਕੁਝ ਅਜਿਹੇ ਹਾਲਾਤ ਪੈਦਾ ਹੋਏ ਜਿਸ ਕਰਕੇ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਤੱਕ ਅਪਰੋਚ ਕੀਤੀ। ਤਾਂ ਸਭ ਤੋਂ ਪਹਿਲਾਂ ਸੀ ਅੰਗਰੇਜ਼ਾਂ ਦਾ ਮਿਸ਼ਨ ਯੂਸਫ ਅਲੀ। ਹੋਇਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨਿਸਤਾਨ ਦੇ ਜਿਹੜਾ ਸ਼ਾਸਕ ਸੀ ਸ਼ਾਹਜਮਾਨ, ਠੀਕ ਹੈ, ਅਫਗਾਨਿਸਤਾਨ ਦਾ ਸ਼ਾਸਕ ਸੀ ਸ਼ਾਹਜਮਾਨ, ਉਸ ਦੇ ਨਾਲ ਦੋਸਤੀ ਕਾਇਮ ਕਰ ਲਈ ਸੀ। ਹੁਣ ਅੰਗਰੇਜ਼ਾਂ ਨੂੰ ਇਹ ਖਤਰਾ ਪੈਦਾ ਹੋ ਗਿਆ ਵੀ ਕਿਤੇ ਮਹਾਰਾਜਾ ਰਣਜੀਤ ਸਿੰਘ ਅਤੇ ਸ਼ਾਹਜਮਾਨ ਮਿਲ ਕੇ ਅੰਗਰੇਜ਼ਾਂ ਉੱਤੇ ਹਮਲਾ ਨਾ ਕਰ ਦੇਣ। ਤਾਂ ਇਸ ਖਤਰੇ ਨੂੰ ਟਾਲਣ ਦੇ ਲਈ, ਮਹਾਰਾਜਾ ਰਣਜੀਤ ਸਿੰਘ ਨਾਲ ਦੋਸਤੀ ਕਰਨ ਦੇ ਲਈ ਅੰਗਰੇਜ਼ਾਂ ਨੇ ਯੂਸਫ ਅਲੀ ਨੂੰ ਮਹਾਰਾਜਾ ਰਣਜੀਤ ਸਿੰਘ ਕੋਲ ਭੇਜਿਆ, ਠੀਕ ਹੈ। ਮਤਲਬ ਇਹ ਪਹਿਲਾ ਕਹਿ ਸਕਦੇ ਹਾਂ ਵੀ ਸੰਪਰਕ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ਾਂ ਦੇ ਸੰਪਰਕ ਦੇ ਵਿੱਚ ਆਇਆ। ਬਟ ਯੂਸਫ ਅਲੀ ਦੇ ਪਹੁੰਚਣ ਤੋਂ ਪਹਿਲਾਂ ਹੀ ਅਫਗਾਨਿਸਤਾਨ ਦੇ ਵਿੱਚ ਰਾਜਗੱਦੀ ਪ੍ਰਾਪਤ ਕਰਨ ਦੇ ਲਈ, ਠੀਕ ਹੈ, ਘਰੇਲੂ ਯੁੱਧ ਸੀ ਜਿਹੜਾ ਉਹ ਛਿੜ ਗਿਆ। ਇਸ ਕਰਕੇ ਜਿਹੜਾ ਯੂਸਫ ਅਲੀ ਸੀ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਬਿਨਾਂ ਪਹੁੰਚੇ ਹੀ ਵਾਪਸ ਪਰਤ ਆਇਆ ਸੀ। ਨੰਬਰ ਦੋ 'ਤੇ ਜੇ ਆਪਾਂ ਗੱਲ ਕਰੀਏ ਤਾਂ ਜਸਵੰਤ ਰਾਓ ਹੋਲਕਰ। ਜਸਵੰਤ ਰਾਓ ਹੋਲਕਰ ਸੀ ਜਿਹੜਾ ਉਹ ਮਰਾਠਿਆਂ ਦਾ ਇੱਕ ਸਰਦਾਰ ਸੀ। ਜਦੋਂ ਮਰਾਠਿਆਂ ਦੀ ਅੰਗਰੇਜ਼ਾਂ ਨਾਲ ਲੜਾਈ ਹੋਈ ਤਾਂ ਅੰਗਰੇਜ਼ਾਂ ਤੋਂ ਮਰਾਠੇ ਜਿਹੜੇ ਸੀ ਉਹ ਹਾਰ ਗਏ ਅਤੇ ਜਸਵੰਤ ਰਾਓ ਆਪਣੀ ਜਾਨ ਬਚਾਉਂਦਾ ਹੋਇਆ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਕੋਲ ਸਹਾਇਤਾ ਦੇ ਲਈ ਪਹੁੰਚਿਆ, ਠੀਕ ਹੈ। ਤਾਂ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਨੂੰ ਜਿੱਤਣ ਦੇ ਲਈ ਬਾਹਰ ਸੀ। ਤਾਂ ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਵੀ ਜਸਵੰਤ ਰਾਓ ਹੋਲਕਰ ਆਏਗਾ ਤਾਂ ਮਹਾਰਾਜਾ ਰਣਜੀਤ ਸਿੰਘ ਪਹੁੰਚੇ, ਉਹਨਾਂ ਨੇ ਉਹਦਾ ਚੰਗਾ ਸਵਾਗਤ ਕੀਤਾ, ਠੀਕ ਹੈ। ਜਦੋਂ ਜਸਵੰਤ ਰਾਓ ਹੋਲਕਰ ਨੇ ਆਪਣੀ ਪੇਸ਼ਕਸ਼ ਮਹਾਰਾਜਾ ਰਣਜੀਤ ਸਿੰਘ ਅੱਗੇ ਰੱਖੀ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਚਾਹੁੰਦਾ ਗਾ, ਕਿਹਨਾਂ ਦੇ ਵਿਰੁੱਧ? ਅੰਗਰੇਜ਼ਾਂ ਦੇ ਵਿਰੁੱਧ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਦੀ ਇਹ ਸ਼ਰਤ ਅਸਵੀਕਾਰ ਕਰ ਦਿੱਤੀ। ਠੀਕ ਹੈ। ਜਦੋਂ ਇਸ ਗੱਲ ਦਾ ਅੰਗਰੇਜ਼ਾਂ ਨੂੰ ਪਤਾ ਲੱਗਿਆ ਤਾਂ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਤੇ ਬੜੇ ਖੁਸ਼ ਹੋਏ। ਹਾਂਜੀ, ਅੱਗੇ ਆਪਾਂ ਗੱਲ ਕਰੀਏ ਅਠਾਰਾਂ ਸੌ ਛੇ ਦੀ ਲਾਹੌਰ ਸੰਧੀ। ਠੀਕ ਹੈ। ਹੁਣ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਤੋਂ ਖੁਸ਼ ਸੀ। ਠੀਕ ਹੈ। ਦੂਸਰਾ, ਮਹਾਰਾਜਾ ਰਣਜੀਤ ਸਿੰਘ ਨੇ ਹੋਲਕਰ ਦਾ ਸਾਥ ਨਹੀਂ ਦਿੱਤਾ, ਤਾਂ ਅੰਗਰੇਜ਼ਾਂ ਅਤੇ ਸਿੱਖਾਂ ਦੇ ਵਿਚਕਾਰ ਇੱਕ ਸੰਧੀ ਹੋਈ ਜਿਹਦਾ ਨਾਮ ਸੀ ਲਾਹੌਰ ਦੀ ਸੰਧੀ ਅਠਾਰਾਂ ਸੌ ਛੇ ਦੇ ਵਿੱਚ। ਠੀਕ ਹੈ। ਹੁਣ ਇਸ ਸੰਧੀ ਦੇ ਵਿੱਚ ਇਹ ਤੈਅ ਕੀਤਾ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ ਜਸਵੰਤ ਰਾਓ ਹੋਲਕਰ ਦਾ ਸਾਥ ਨਹੀਂ ਦੇਣਗੇ। ਠੀਕ ਹੈ। ਅਤੇ ਦੋਨਾਂ ਦਾ ਦੁਸ਼ਮਣ, ਦੋਨਾਂ ਤਾਕਤਾਂ, ਮਤਲਬ ਅੰਗਰੇਜ਼ ਅਤੇ ਸਿੱਖਾਂ ਦਾ ਦੁਸ਼ਮਣ ਦੂਜੀ ਸ਼ਕਤੀ ਦਾ ਦੁਸ਼ਮਣ ਸਮਝਿਆ ਜਾਵੇਗਾ। ਠੀਕ ਹੈ ਜੀ। ਇਹ ਤਿੰਨ ਪੁਆਇੰਟ ਸੀ ਜਿਹੜੇ ਕਿ ਕਹਿ ਸਕਦੇ ਹਾਂ ਕਿ ਪਹਿਲੇ ਪੜਾਅ ਦੇ ਵਿੱਚ ਸੀ। ਅੱਗੇ ਆਪਾਂ ਗੱਲ ਕਰੀਏ, ਹੁਣ ਇਸ ਸੰਧੀ ਦੇ ਤਹਿਤ ਅਠਾਰਾਂ ਸੌ ਛੇ ਦੇ ਵਿੱਚ ਲਾਹੌਰ ਦੀ ਸੰਧੀ ਹੋਈ ਸੀ। ਠੀਕ ਹੈ। ਹੁਣ ਇਸ ਸੰਧੀ ਦੇ ਵਿੱਚ ਕੀ ਕਿਹਾ ਗਿਆ ਵੀ ਜਿਹੜੇ ਅੰਗਰੇਜ਼ਾਂ ਦੇ ਦੁਸ਼ਮਣ ਨੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨਾਲ ਸੰਪਰਕ ਸਥਾਪਿਤ ਨਹੀਂ ਕਰੇਗਾ। ਦੂਸਰਾ, ਅੰਗਰੇਜ਼ ਅਤੇ ਮਹਾਰਾਜਾ ਰਣਜੀਤ ਸਿੰਘ ਇੱਕ ਦੂਜਿਆਂ ਦੇ ਖੇਤਰਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨਗੇ। ਠੀਕ ਹੈ। ਹੁਣ ਇਸ ਨਾਲ ਫਾਇਦਾ ਕੀ ਹੋਇਆ? ਇਸ ਨਾਲ ਫਾਇਦਾ ਇਹ ਹੋਇਆ ਵੀ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ਾਂ ਦੇ ਪੱਖੋਂ ਸੰਤੁਸ਼ਟ ਹੋ ਗਿਆ। ਹੁਣ ਉਹ ਆਪਣੇ ਰਾਜ ਦੀ ਰਾਜ ਦਾ ਵਿਸਥਾਰ ਕਰਨ ਦੇ ਲਈ ਸੁਤੰਤਰ ਸੀ। ਠੀਕ ਹੈ ਜੀ। ਹੁਣ ਇਸ ਦੇ ਤਹਿਤ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਛੇ ਦੇ ਵਿੱਚ ਮਾਲਵਾ 'ਤੇ ਪਹਿਲੀ ਮੁਹਿੰਮ ਅਤੇ ਅਠਾਰਾਂ ਸੌ ਸੱਤ ਦੇ ਵਿੱਚ ਦੂਜੀ ਮੁਹਿੰਮ ਕੀਤੀ। ਮਤਲਬ ਮਾਲਵਾ ਇਲਾਕਿਆਂ ਨੂੰ ਜਿੱਤਣ ਦੇ ਲਈ ਦੋ ਵਾਰੀ ਮਹਾਰਾਜਾ ਰਣਜੀਤ ਸਿੰਘ ਉਸ ਸਾਈਡ 'ਤੇ ਗਏ। ਪਹਿਲੀ ਵਾਰ ਜਦੋਂ ਉਹ ਉਹਨਾਂ ਨੇ ਹਮਲਾ ਕੀਤਾ ਤਾਂ ਉਸ ਸਮੇਂ ਇਸ ਹਮਲੇ ਦਾ ਕਾਰਨ ਸੀ ਦੁਲੱਦੀ ਪਿੰਡ। ਠੀਕ ਹੈ। ਇਸ ਪਿੰਡ ਦੇ ਕਰਕੇ ਨਾਭਾ ਅਤੇ ਪਟਿਆਲਿਆਂ ਦੇ ਰਾਜਿਆਂ ਦੇ ਵਿਚਕਾਰ ਸੰਘਰਸ਼ ਸੀ, ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਟਿਆਲਾ ਦਾ ਜਿਹੜਾ ਸ਼ਾਸਕ ਸੀ ਜਸਵੰਤ ਸਿੰਘ, ਉਸ ਨੇ ਸੱਦਾ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਦੁਲੱਦੀ ਪਿੰਡ ਉਸ ਨੂੰ ਜਿੱਤ ਕੇ ਦੇ ਦਿੱਤਾ ਅਤੇ ਉੱਥੋਂ ਬਹੁਤ ਸਾਰੇ ਨਜ਼ਰਾਨੇ ਪ੍ਰਾਪਤ ਕੀਤੇ। ਹਾਂਜੀ, ਜੋ ਦੂਸਰਾ ਮੁਹਿੰਮ ਸੀ ਮਹਾਰਾਜਾ ਰਣਜੀਤ ਸਿੰਘ ਦੀ ਅਠਾਰਾਂ ਸੌ ਸੱਤ ਦੇ ਵਿੱਚ, ਠੀਕ ਹੈ, ਉਸ ਦੇ ਪਿੱਛੇ ਕਾਰਨ ਸੀ ਜੋ ਪਟਿਆਲਾ ਦੀ ਰਾਸ ਸਾਹਿਬ ਸਿੰਘ, ਠੀਕ ਹੈ, ਸਾਹਿਬ ਸਿੰਘ ਦੀ ਪਤਨੀ ਸੀ ਆਸ ਕੌਰ। ਤਾਂ ਆਸ ਕੌਰ ਆਪਣੇ ਪੁੱਤਰ ਕਰਮ ਸਿੰਘ ਨੂੰ ਇੱਕ ਜਗੀਰ ਦੇਣਾ ਚਾਹੁੰਦੀ ਸੀ, ਜਿਹੜੇ ਕਿ ਸਾਹਿਬ ਸਿੰਘ ਨੇ ਮਨਾ ਕਰਤਾ। ਤਾਂ ਆਸ ਕੌਰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਹਮਲਾ ਕਰਨ ਦੇ ਲਈ ਸੱਦਾ ਦਿੱਤਾ, ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਹਮਲਾ ਕਰਨ ਦੇ ਲਈ ਪਹੁੰਚਿਆ ਤਾਂ ਆਸ ਕੌਰ ਅਤੇ ਸਾਹਿਬ ਸਿੰਘ ਦੇ ਵਿਚਕਾਰ ਸਮਝੌਤਾ ਹੋ ਗਿਆ ਸੀ। ਠੀਕ ਹੈ। ਪਰ ਮਹਾਰਾਜਾ ਰਣਜੀਤ ਸਿੰਘ ਪਹੁੰਚ ਗਿਆ ਸੀ, ਇਸ ਲਈ ਉਸ ਨੇ ਆਸ ਕੌਰ ਤੋਂ ਕੜੇ ਖਾਂ ਤੋਪ ਅਤੇ ਇੱਕ ਪ੍ਰਸਿੱਧ ਜਿਹੜਾ ਹਾਰ ਸੀ ਉਹ ਪ੍ਰਾਪਤ ਕੀਤਾ। ਹਾਂਜੀ, ਇਸ ਸਮੇਂ ਅਠਾਰਾਂ ਸੌ ਸੱਤ ਦੇ ਵਿੱਚ ਨਪੋਲੀਅਨ ਦਾ ਭਾਰਤ ਉੱਤੇ ਹਮਲਾ ਕਰਨ ਦਾ ਜਿਹੜਾ ਡਰ ਸੀ ਉਹ ਬਹੁਤ ਵੱਧ ਗਿਆ ਸੀ। ਠੀਕ ਹੈ। ਹੁਣ ਅੰਗਰੇਜ਼ਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਲੋੜ ਸੀ, ਇਸ ਲਈ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿੱਤਰਤਾ ਸਥਾਪਿਤ ਕਰ ਲਈ।
ਹਾਂਜੀ, ਇਸ ਤੋਂ ਬਾਅਦ ਅਠਾਰਾਂ ਸੌ ਸੱਤ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਮਾਲਵੇ ਦੀ ਤੀਜੀ ਮੁਹਿੰਮ ਕੀਤੀ ਤੇ ਉੱਥੋਂ ਬਹੁਤ ਸਾਰੇ ਸ਼ਾਸਕਾਂ ਤੋਂ ਜਿਹੜੇ ਨਜ਼ਰਾਨੇ ਸੀ ਉਹ ਪ੍ਰਾਪਤ ਕੀਤੇ। ਹਾਂਜੀ, ਇਸ ਤੋਂ ਅਗਲਾ ਮੈਟਕਾਫ ਮਿਸ਼ਨ। ਇਸ ਤੋਂ ਬਾਅਦ ਜਦੋਂ ਨਪੋਲੀਅਨ ਦਾ ਹਮਲੇ ਦਾ ਡਰ ਬਿਲਕੁਲ ਖਤਮ ਹੋ ਗਿਆ ਤਾਂ ਅੰਗਰੇਜ਼ਾਂ ਨੇ ਚਾਰਲਸ ਮੈਟਕਾਫ ਨੂੰ ਦਸ ਦਸੰਬਰ ਅਠਾਰਾਂ ਸੌ ਅੱਠ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਦੇ ਲਈ ਭੇਜਿਆ ਤੇ ਕਿੱਥੇ ਮਿਲੇ ਦੋਨੇ? ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਬਟ ਇਸ ਗੱਲਬਾਤ ਦੇ ਵਿੱਚ ਜਾਂ ਕਹਿ ਸਕਦੇ ਵੀ ਇਹ ਗੱਲਬਾਤ ਸਿਰੇ ਨਾ ਚੜ੍ਹ ਸਕੀ, ਠੀਕ ਹੈ, ਤੇ ਇਹ ਬਿਲਕੁਲ ਜਿਹੜੀ ਮੁਲਾਕਾਤ ਸੀ ਇਸ ਤਰੀਕੇ ਦੇ ਨਾਲ ਹੀ ਵਿਅਰਥ ਰਹੀ। ਹਾਂਜੀ, ਅੱਗੇ ਆਪਾਂ ਗੱਲ ਕਰੀਏ, ਇਸ ਤੋਂ ਬਾਅਦ ਅਠਾਰਾਂ ਸੌ ਨੌ ਦੇ ਵਿੱਚ, ਠੀਕ ਹੈ, ਅੰਗਰੇਜ਼ਾਂ ਨੇ ਆਪਣੇ ਪੱਖੋਂ ਤਿਆਰੀਆਂ ਸ਼ੁਰੂ ਕਰਤੀਆਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੱਖੋਂ ਤਿਆਰੀਆਂ ਸ਼ੁਰੂ ਕਰਤੀਆਂ। ਹੁਣ ਭਾਰਤ ਉੱਤੇ ਨਪੋਲੀਅਨ ਦੇ ਹਮਲੇ ਦਾ ਡਰ ਬਿਲਕੁਲ ਖਤਮ ਹੋ ਗਿਆ ਸੀ ਤੇ ਹੁਣ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਨੂੰ ਘੱਟ ਕਰਨ ਦੀਆਂ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਸੀ ਉਹ ਕਰ ਰਹੇ ਸੀ, ਠੀਕ ਹੈ। ਹੁਣ ਇਹਨਾਂ ਕੋਸ਼ਿਸ਼ਾਂ ਦੇ ਤਹਿਤ ਮਹਾਰਾਜਾ ਰਣਜੀਤ ਸਿੰਘ ਨੂੰ ਅਠਾਰਾਂ ਸੌ ਨੌ ਦੇ ਵਿੱਚ ਅੰਮ੍ਰਿਤਸਰ ਦੀ ਸੰਧੀ ਕਰਨ ਦੇ ਲਈ ਮਜਬੂਰ ਕੀਤਾ ਗਿਆ ਚਾਰਲਸ ਮੈਟਕਫ ਮੈਟਕਫ ਦੁਆਰਾ। ਤਾਂ ਹੁਣ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਦੇ ਵਿੱਚ ਅੰਗਰੇਜ਼ਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਸੰਧੀ ਹੋਈ। ਇਸ ਸੰਧੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸ਼ਕਤੀ ਸੀ ਉਸ ਨੂੰ ਕਾਫੀ ਧੱਕਾ ਪਹੁੰਚਿਆ ਵੱਜਿਆ ਤੇ ਇਹ ਅੰਗਰੇਜ਼ਾਂ ਦੀ ਇੱਕ ਕੂਟਨੀਤਿਕ ਜਿੱਤ ਸੀ, ਠੀਕ ਹੈ। ਬੇਸ਼ੱਕ ਮਾ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਯੁੱਧ ਨਹੀਂ ਕੀਤਾ, ਪਰ ਫਿਰ ਵੀ ਉਹਨਾਂ ਨੇ ਰਣਜੀਤ ਸਿੰਘ ਨੂੰ ਇਸ ਸੰਧੀ ਦੇ ਤਹਿਤ ਹਰਾਤਾ। ਹੁਣ ਇਸ ਸੰਧੀ ਦੇ ਵਿੱਚ ਕੀ ਕਿਹਾ ਵੀ ਜਿਹੜਾ ਸ ਦਰਿਆ ਸਤਲੁਜ ਸੀ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਵਿਚਕਾਰ ਹੱਦ ਬਣਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ, ਠੀਕ ਹੈ, ਦਰਿਆ ਦੇ ਹੇਠਾਂ ਵਾਲੇ ਪਾਸੇ ਨਹੀਂ ਆਉਣਾ ਸੀ ਤੇ ਅੰਗਰੇਜ਼ਾਂ ਨੇ ਦਰਿਆ ਦੇ ਉੱਪਰਲੇ ਵਾਲੇ ਪਾਸੇ ਨਹੀਂ ਜਾਣਾ ਸੀ। ਮਤਲਬ ਇਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਹੁਣ ਰਹਿਣਾ ਸੀ ਇਹਨਾਂ ਨੇ ਤੇ ਇੱਕ ਦੂਜੇ ਦੇ ਇਲਾਕੇ ਉੱਤੇ ਹਮਲਾ ਨਹੀਂ ਕਰਨਾ ਸੀ। ਤਾਂ ਇਸ ਦਾ ਅਸਰ ਕੀ ਹੋਇਆ? ਜਿਹੜਾ ਮਹਾਰਾਜਾ ਰਣਜੀਤ ਸਿੰਘ ਚਾਹੁੰਦਾ ਸੀ ਵੀ ਉਹ ਪੂਰੇ ਪੰਜਾਬ ਦਾ ਸੁਆਮੀ ਬਣੇ, ਹੁਣ ਉਹਦਾ ਉਹ ਸੁਪਨਾ ਸੀ ਜਿਹੜਾ ਟੁੱਟ ਗਿਆ ਤੇ ਇਹਦਾ ਲਾਭ ਕਿਹਨਾਂ ਨੂੰ ਹੋਇਆ ਅਸਲ ਦੇ ਵਿੱਚ? ਅੰਗਰੇਜ਼ਾਂ ਨੂੰ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਅੱਗੇ ਗੱਲ ਕਰੀਏ, ਅਠਾਰਾਂ ਦੂਜਾ ਪੜਾਅ ਹੈਗਾ ਅਠਾਰਾਂ ਸੌ ਨੌ ਤੋਂ ਅਠਾਰਾਂ ਸੌ ਉਨਤਾਲੀ, ਯਾਨੀ ਕਿ ਆਉਣ ਵਾਲੇ ਤੀਹ ਸਾਲ। ਹਾਂਜੀ, ਤਾਂ ਇਸ ਦੇ ਦਰਮਿਆਨ ਇੱਕ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਵਿਚਕਾਰ ਸ਼ੱਕ ਦਾ ਸਮਾਂ ਚੱਲਦਾ ਰਿਹਾ, ਠੀਕ ਹੈ। ਅਠਾਰਾਂ ਸੌ ਨੌ ਤੋਂ ਬਾਰਾਂ ਤੱਕ ਜਿਹੜਾ ਮਾਹੌਲ ਸੀ ਉਹ ਬਹੁਤ ਤਣਾਅਪੂਰਨ ਬਣਿਆ ਹੋਇਆ ਸੀ, ਕਿਉਂਕਿ ਦੇਖੋ ਦੋਨੇ ਤਾਕਤਾਂ ਦੇ ਜਾਸੂਸ ਸੀ ਤੇ ਦੋਨੇ ਤਾਕਤਾਂ ਦੇ ਜਾਸੂਸ ਇੱਕ ਦੂਜੇ ਨੂੰ ਜਿਹੜੀਆਂ ਗੱਲਾਂ ਸੀ ਵਧਾ ਚੜ੍ਹਾ ਕੇ ਦੱਸਦੇ ਸੀ। ਇਸ ਕਰਕੇ ਦੋਨੇ ਤਾਕਤਾਂ ਹੀ ਇੱਕ ਦੂਜੇ 'ਤੇ ਸ਼ੱਕ ਕਰਨ ਲੱਗੀਆਂ ਤੇ ਦੋਨਾਂ ਨੇ ਹੀ ਆਪਣੀ ਜਿਹੜੀ ਸੈਨਿਕ ਤਿਆਰੀ ਸੀ ਉਸ ਨੂੰ ਮਜ਼ਬੂਤ ਕੀਤਾ।
ਹਾਂਜੀ, ਅੱਗੇ ਆਪਾਂ ਗੱਲ ਕਰੀਏ ਅਠਾਰਾਂ ਸੌ ਬਾਰਾਂ ਤੋਂ ਅਠਾਰਾਂ ਸੌ ਇੱਕੀ ਦਾ ਸਮਾਂ, ਠੀਕ ਹੈ। ਹੁਣ ਇਹ ਜਿਹੜਾ ਸਮਾਂ ਸੀ, ਠੀਕ ਹੈ, ਇਸ ਦੇ ਵਿੱਚ ਕੀ ਸੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸੀ ਸਦਾ ਕੌਰ, ਠੀਕ ਹੈ, ਤਾਂ ਉਸ ਦੇ ਮਹਾਰਾਜਾ ਰਣਜੀਤ ਸਿੰਘ ਨਾਲ ਪਹਿਲਾਂ ਵਧੀਆ ਸੰਬੰਧ ਸੀ, ਸਗੋਂ ਸ- ਸਦਾ ਕੌਰ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਹਾਇਤਾ ਕੀਤੀ, ਪਰ ਅਠਾਰਾਂ ਸੌ ਇੱਕੀ ਦੇ ਵਿੱਚ ਦੋਨਾਂ ਦੇ ਵਿੱਚ ਦੋਨਾਂ ਦੇ ਵਿੱਚ ਸੰਬੰਧ ਵਿਗੜੇ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸਦਾ ਕੌਰ ਨੂੰ ਗ੍ਰਿਫਤਾਰ ਕਰ ਲਿਆ, ਠੀਕ ਹੈ। ਹੁਣ ਇਸ ਤੋਂ ਬਾਅਦ ਜਿਹੜਾ ਸਦਾ ਕੌਰ ਦਾ ਇੱਕ ਇਲਾਕਾ ਸੀ ਬਦਨੀ, ਠੀਕ ਹੈ, ਤਾਂ ਉਸ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਨੇ ਕਬਜ਼ਾ ਕਰ ਲਿਆ। ਸਦਾ ਕੌਰ ਦੇ ਕਹਿਣ ਤੇ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਦੀ ਫੌਜ ਨੂੰ ਬਦਨੀ ਦੇ ਪਿੰਡ ਦੇ ਵਿੱਚੋਂ ਵਾਪਿਸ ਦੌੜਾਤਾ। ਤਾਂ ਇਸ ਪਿੰਡ ਦੇ ਮਸਲੇ ਕਰਕੇ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸੰਬੰਧ ਸੀ ਉਹ ਵਿਗੜ ਗਏ। ਹਾਂਜੀ, ਅੱਗੇ ਆਪਾਂ ਗੱਲ ਕਰੀਏ ਅਠਾਰਾਂ ਸੌ ਚੌਵੀ ਤੋਂ ਤੀਹ, ਅਠਾਰਾਂ ਸੌ ਚੌਵੀ ਤੋਂ ਤੀਹ ਤੱਕ, ਠੀਕ ਹੈ, ਜਿਹੜਾ ਕੈਪਟਨ ਵੇਡ ਸੀ, ਠੀਕ ਹੈ, ਇਹ ਪੰਜਾਬ ਦਾ ਪੋਲੀਟੀਕਲ ਏਜੰਟ ਬਣਿਆ, ਠੀਕ ਹੈ। ਤੇ ਇਸ ਦੇ ਬਣਨ ਦੇ ਨਾਲ ਅੰਗਰੇਜ਼ਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਵਿਚਕਾਰ ਸੰਬੰਧ ਸੀ ਉਹ ਬਹੁਤ ਜ਼ਿਆਦਾ ਸੁਖਾਵੇਂ ਹੋ ਗਏ ਸੀ। ਹਾਂਜੀ, ਹੁਣ ਅੱਗੇ ਆਪਾਂ ਗੱਲ ਕਰਾਂਗੇ ਕੁਝ ਮਸਲੇ ਸੀ ਜਿਨ੍ਹਾਂ ਮਸਲਿਆਂ ਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਸੰਬੰਧ ਬਹੁਤ ਜ਼ਿਆਦਾ ਵਿਗੜ ਗਏ। ਪਹਿਲਾ ਸੀ ਵੀ ਸਿੰਧ। ਸਿੰਧ ਇੱਕ ਖੇਤਰ ਸੀ ਜਿਹੜਾ ਵਪਾਰਕ ਅਤੇ ਭੂਗੋਲਿਕ ਪੱਖੋਂ ਬਹੁਤ ਜ਼ਿਆਦਾ ਮਹੱਤਵਪੂਰਨ ਸੀ। ਅੰਗਰੇਜ਼ ਅਤੇ ਸਿੱਖ ਦੋਨੋਂ ਹੀ ਚਾਹੁੰਦੇ ਸੀ ਵੀ ਇਹਦੇ ਉੱਪਰ ਕਬਜ਼ਾ ਹੋਵੇ। ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਗੱਲਬਾਤ ਕਰਨ ਦੇ ਲਈ ਲਾਰਡ ਵਿਲੀਅਮ ਬੈਂਟਿੰਕ ਕੋਲ ਬੁਲਾਇਆ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਵਿਲੀਅਮ ਬੈਂਟਿੰਕ ਨਾਲ ਗੱਲ ਕਰ ਰਿਹਾ ਸੀ, ਪਰ ਅੰਗਰੇਜ਼ਾਂ ਨੇ ਅੰਦਰ ਖਾਤੇ ਹੀ ਇੱਕ ਵਿਅਕਤੀ ਨੂੰ ਭੇਜਿਆ, ਕਰਨਲ ਪੋਟਿੰਜਰ ਨੂੰ, ਜਿਹੜਾ ਕਿ ਸਿੰਧ ਦੇ ਅਮੀਰਾਂ ਦੇ ਨਾਲ ਸੰਧੀ ਕਰ ਆਇਆ। ਜਦੋਂ ਇਸ ਗੱਲ ਦਾ ਪਤਾ ਮਹਾਰਾਜਾ ਰਣਜੀਤ ਸਿੰਘ ਨੂੰ ਲੱਗਿਆ ਤਾਂ ਉਹਨਾਂ ਨੇ ਬਹੁਤ ਬੁਰਾ ਮਨਾਇਆ ਤੇ ਉਹਨਾਂ ਦੇ ਜਿਹੜੇ ਸੰਬੰਧ ਸੀ ਅੰਗਰੇਜ਼ਾਂ ਨਾਲ ਵਿਗੜ ਗਏ। ਦੂਜਾ ਸੀ ਜੀ ਸ਼ਿਕਾਰਪੁਰ ਦਾ ਮਸਲਾ। ਸ਼ਿਕਾਰਪੁਰ ਵੀ ਭੂਗੋਲਿਕ ਤੇ ਆਰਥਿਕ ਪੱਖੋਂ ਮਹੱਤਵਪੂਰਨ ਸੀ, ਠੀਕ ਹੈ। ਇੱਥੋਂ ਦਾ ਇੱਕ ਕਬੀਲਾ ਸੀ ਵੀ ਮਜ਼ਾਰੀ ਕਬੀਲਾ, ਠੀਕ ਹੈ। ਕਿਹੜਾ ਕਬੀਲਾ? ਮਜ਼ਾਰੀ ਕਬੀਲਾ। ਇਹ ਕੀ ਕਰਦਾ ਸੀ? ਮਹਾਰਾਜਾ ਦੇ ਖੇਤਰਾਂ ਦੇ ਉੱਪਰ ਹਮਲਾ ਕਰਦਾ ਸੀ ਤੇ ਉੱਥੋਂ ਲੁੱਟਮਾਰ ਕਰਕੇ ਦੁਬਾਰਾ ਫਿਰ ਵਾਪਸ ਦੌੜ ਜਾਂਦਾ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਸ਼ਿਕਾਰਪੁਰ ਦੇ ਉੱਪਰ ਹਮਲਾ ਕੀਤਾ ਤੇ ਇੱਥੇ ਆਪਣੀ ਜਿਹੜੀ ਫੌਜ ਸੀ ਉਹ ਸਥਾਪਿਤ ਕੀਤੀ। ਪਰ ਬਾਅਦ ਦੇ ਵਿੱਚ ਜਦੋਂ ਕਰਨਲ ਵੇਡ ਦੀ ਸੈਨਾ ਆਈ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਉੱਥੋਂ ਆਪਣੀ ਫੌਜ ਹਟਾਉਣੀ ਪਈ। ਇਸ ਕਰਕੇ ਵੀ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਜਿਹੜੇ ਸੰਬੰਧ ਸੀ ਉਹ ਵਿਗੜ ਗਏ, ਠੀਕ ਹੈ। ਇਸ ਤੋਂ ਬਾਅਦ ਇੱਕ ਹੋਰ ਪ੍ਰਸ਼ਨ ਸੀ ਫਿਰੋਜ਼ਪੁਰ। ਅਠਾਰਾਂ ਸੌ ਪੈਂਤੀ ਦੇ ਵਿੱਚ ਅੰਗਰੇਜ਼ਾਂ ਨੇ ਫਿਰੋਜ਼ਪੁਰ ਦਾ ਜਿਹੜਾ ਇਲਾਕਾ ਸੀ ਉਹਦੇ ਉੱਪਰ ਕਬਜ਼ਾ ਕਰ ਲਿਆ ਤੇ ਉੱਥੇ ਸੈਨਿਕ ਛਾਉਣੀ ਸਥਾਪਿਤ ਕੀਤੀ। ਦੇਖੋ, ਫਿਰੋਜ਼ਪੁਰ ਪੰਜਾਬ ਦਾ ਹਿੱਸਾ ਸੀ, ਇਸ ਕਰਕੇ ਜਦੋਂ ਅੰਗਰੇਜ਼ਾਂ ਨੇ ਇਹਦੇ ਉੱਤੇ ਕਬਜ਼ਾ ਕਰ ਲਿਆ ਤਾਂ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਜਿਹੜੇ ਸੰਬੰਧ ਸੀ ਉਹ ਬਹੁਤ ਜ਼ਿਆਦਾ ਵਿਗੜ ਗਏ। ਹਾਂਜੀ, ਇੱਕ ਇਹ ਵੀ ਬਹੁਤ ਮਹੱਤਵਪੂਰਨ ਪ੍ਰਸ਼ਨ ਹੈ, ਤ੍ਰੈਪੱਖੀ ਸੰਧੀ, ਠੀਕ ਹੈ। ਹੁਣ ਰੂਸ ਦਾ ਏਸ਼ੀਆ ਦੇ ਵੱਲ ਵਧਣ ਦਾ ਜਿਹੜਾ ਖਤਰਾ ਸੀ, ਠੀਕ ਹੈ, ਉਹ ਵੱਧ ਉਹ ਜ਼ਿਆਦਾ ਹੋ ਗਿਆ ਸੀ। ਤਾਂ ਹੁਣ ਅੰਗਰੇਜ਼ਾਂ ਨੇ ਅਫਗਾਨਿਸਤਾਨ ਦੇ ਸ਼ਾਸਕ ਦੋਸਤ ਮੁਹੰਮਦ ਖਾਨ ਦੇ ਨਾਲ ਦੋਸਤੀ ਕਰਨ ਦੇ ਲਈ ਹੱਥ ਵਧਾਇਆ। ਦੋਸਤ ਮੁਹੰਮਦ ਖਾਨ ਨੇ ਇੱਕ ਸ਼ਰਤ ਰੱਖੀ ਵੀ ਜੇਕਰ ਉਹ ਮਹਾਰਾਜਾ ਰਣਜੀਤ ਸਿੰਘ ਤੋਂ ਪਿਸ਼ਾਵਰ ਦਾ ਇਲਾਕਾ ਲੈ ਕੇ ਅੰਗ ਦੋਸਤ ਮੁਹੰਮਦ ਖਾਨ ਨੂੰ ਦੇ ਦੇਣ ਤਾਂ ਉਹ ਸੰਧੀ ਕਰਨ ਦੇ ਲਈ ਮੰਨ ਜਾਏਗਾ, ਠੀਕ ਹੈ। ਪਰ ਅੰਗਰੇਜ਼ਾਂ ਨੇ ਅਜਿਹਾ ਨਹੀਂ ਕੀਤਾ, ਕਿਉਂਕਿ ਉਹ ਅਜਿਹਾ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਗੁੱਸੇ ਨਹੀਂ ਕਰਨਾ ਚਾਹੁੰਦੇ ਸੀ। ਇਸ ਲਈ ਉਹਨਾਂ ਨੇ ਕੀ ਕੀਤਾ? ਮਹਾਰਾਜਾ ਰਣਜੀਤ ਸਿੰਘ, ਸ਼ਾਹ ਸ਼ੁਜਾ ਅਤੇ ਅੰਗਰੇਜ਼, ਇਹਨਾਂ ਤਿੰਨਾਂ ਨੇ ਮਿਲ ਕੇ ਇੱਕ ਸੰਧੀ ਕੀਤੀ, ਠੀਕ ਹੈ, ਛੱਬੀ ਜੂਨ ਅਠਾਰਾਂ ਸੌ ਅਠੱਤੀ, ਠੀਕ ਹੈ। ਹੁਣ ਇਸ ਸੰਧੀ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਦਸਤਖਤ ਨਹੀਂ ਕਰਨਾ ਚਾਹੁੰਦੇ ਸੀ, ਪਰ ਫਿਰ ਵੀ ਮਜਬੂਰੀ ਦੇ ਵਿੱਚ ਉਹਨਾਂ ਨੂੰ ਦਸਤਖਤ ਕਰਨੇ ਪਏ। ਹੁਣ ਇਸ ਸੰਧੀ ਦੇ ਤਹਿਤ ਹੋਇਆ ਇਹ ਵੀ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਮਿਲ ਕੇ ਦੋਸਤ ਮੁਹੰਮਦ ਖਾਨ ਨੂੰ ਹਟਾ ਕੇ ਉਹਦੀ ਜਗ੍ਹਾ ਤੇ ਸ਼ਾਹ ਸ਼ੁਜਾ ਨੂੰ ਅਫਗਾਨਿਸਤਾਨ ਦਾ ਬਾਦਸ਼ਾਹ ਬਣਾਉਣਾ ਸੀ, ਠੀਕ ਹੈ। ਦੂਸਰਾ, ਅਫਗਾਨਿਸਤਾਨ ਦੇ ਬਾਦਸ਼ਾਹ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਖੇਤਰਾਂ ਦੇ ਉੱਪਰ ਉਹਦਾ ਅਧਿਕਾਰ ਮੰਨਣਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਪੰਜ ਹਜ਼ਾਰ ਦੀ ਫੌਜ ਅਫਗਾਨਿਸਤਾਨ ਦੇ ਸ਼ਾਸਕ ਯਾਨੀ ਕਿ ਸ਼ਾਹ ਸ਼ੁਜਾ ਦੀ ਮਦਦ ਲਈ ਭੇਜਣੀ ਸੀ ਅਤੇ ਬਦਲੇ ਵਿੱਚ ਸ਼ਾਹ ਸ਼ੁਜਾ ਨੇ ਦੋ ਲੱਖ ਰੁਪਇਆ ਮਹਾਰਾਜਾ ਰਣਜੀਤ ਸਿੰਘ ਨੂੰ ਦੇਣਾ ਸੀ, ਠੀਕ ਹੈ। ਇਹ ਵੀ ਸ਼ਰਤ ਤੈਅ ਹੋਈ ਵੀ ਤਿੰਨਾਂ ਦਾ ਦੁਸ਼ਮਣ ਇੱਕ ਦੂਜੇ ਦਾ ਦੁਸ਼ਮਣ ਮੰਨਿਆ ਜਾਏਗਾ, ਠੀਕ ਹੈ। ਤਾਂ ਇਸ ਸੰਧੀ ਦੇ ਤਹਿਤ ਕਹਿ ਸਕਦੇ ਹਾਂ ਵੀ ਜਿਹੜੀ ਸ਼ਕਤੀ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੀ, ਉਸ ਨੂੰ ਘਟਾ ਦਿੱਤਾ ਗਿਆ, ਠੀਕ ਹੈ। ਅਫਗਾਨਿਸਤਾਨ ਦੇ ਸਿੰਘਾਸਨ ਦੇ ਉੱਪਰ ਅੰਗਰੇਜ਼ਾਂ ਦਾ ਇੱਕ ਜਿਹੜਾ ਪਿੱਠੂ ਸੀ ਉਹ ਬੈਠ ਗਿਆ ਸੀ, ਜਿਸ ਨੇ ਕਿ ਅੰਗਰੇਜ਼ਾਂ ਦੇ ਕਹੇ ਦੇ ਅਨੁਸਾਰ ਕੰਮ ਕਰਨਾ ਸੀ, ਠੀਕ ਹੈ ਜੀ। ਇਸ ਤੋਂ ਬਾਅਦ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਦੇ ਵਿੱਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਦੀ ਮੌਤ ਹੋ ਗਈ ਸੀ, ਠੀਕ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਦਸ ਸਾਲ ਬਾਅਦ ਹੀ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਦੇ ਉੱਪਰ ਕਬਜ਼ਾ ਕਰ ਲਿਆ ਸੀ, ਅੰਗਰੇਜ਼ੀ ਸਾਮਰਾਜ ਦੇ ਵਿੱਚ ਪੰਜਾਬ ਨੂੰ ਸ਼ਾਮਿਲ ਕਰ ਲਿਆ ਸੀ, ਠੀਕ ਹੈ ਜੀ। ਤਾਂ ਇਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਅਤੇ ਅੰਗਰੇਜ਼ਾਂ ਦੇ ਸੰਬੰਧ। ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਰਿਹਾ ਤਾਂ ਅੰਗਰੇਜ਼ਾਂ ਨੇ ਪੰਜਾਬ ਦੇ ਉੱਪਰ ਕਬਜ਼ਾ ਨਹੀਂ ਕੀਤਾ ਅਤੇ ਨਾ ਹੀ ਉਹ ਚਾਹੁੰਦੇ ਸੀ ਵੀ ਮਹਾਰਾਜਾ ਰਣਜੀਤ ਸਿੰਘ ਨਾਲ ਕੋਈ ਲੜਾਈ ਕੀਤੀ ਜਾਵੇ। ਦੂਜੀ ਤਰਫ ਮਹਾਰਾਜਾ ਰਣਜੀਤ ਸਿੰਘ ਵੀ ਚਾਹੁੰਦਾ ਸੀ ਵੀ ਅੰਗਰੇਜ਼ਾਂ ਨਾਲ ਜਿਹੜੇ ਸੰਬੰਧ ਨੇ ਉਹ ਵਧੀਆ ਬਣੇ ਰਹਿਣ, ਤਾਂ ਜੋ ਜਿਹੜਾ ਇੱਕ ਸਿੱਖ ਸਾਮਰਾਜ ਕਾਇਮ ਕੀਤਾ ਗਿਆ ਗਾ ਇਹ ਨਸ਼ਟ ਹੋਣ ਤੋਂ ਬਚਿਆ ਰਹੇ, ਠੀਕ ਹੈ ਜੀ। ਤੁਸੀਂ ਇਸ ਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਹੈਗੇ ਉਹ ਪੜ੍ਹ ਲਿਓ, ਤਾਂ ਜਿਹੜੀ ਤੁਹਾਡੀ ਇਸ ਟੌਪਿਕ ਦੇ ਉੱਪਰ ਵਧੀਆ ਪਕੜ, ਕਮਾਂਡ ਹੋ ਜੇ, ਠੀਕ ਹੈ ਜੀ। ਓਕੇ ਜੀ, ਧੰਨਵਾਦ।